ਹਾਂਜੀ, ਸਾਰੇ ਕਿੱਦਾਂ ਹੋ? ਠੀਕ ਠਾਕ ਹੋ? ਤੁਹਾਨੂੰ ਸਾਰਿਆਂ ਨੂੰ ਇੱਕ ਜ਼ਰੂਰੀ ਬੇਨਤੀ ਆ, ਖਾਸ ਕਰਕੇ ਉਹਨਾਂ ਭੈਣਾਂ ਨੂੰ, ਉਹਨਾਂ ਮਾਵਾਂ ਨੂੰ, ਉਹਨਾਂ ਬਜ਼ੁਰਗ ਮਾਂ-ਬਾਪ ਨੂੰ ਜਿਨ੍ਹਾਂ ਦੇ ਨਾਲ ਕਿਤੇ ਵੀ ਕੋਈ ਵੀ ਅੱਤਿਆਚਾਰ ਹੁੰਦਾ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਕਿਉਂਕਿ ਹਾਲਾਤ ਇੰਨੇ ਜ਼ਿਆਦਾ ਵਿਗੜ ਚੁੱਕੇ ਆ। ਪਿਛਲੇ ਦਿਨਾਂ 'ਚ ਜਿੰਨੇ ਵੀ ਕੇਸਾਂ ਦੇ ਵਿੱਚ ਗਏ ਆ ਤੇ ਬੜਾ ਮਨ ਦੁਖੀ ਵੀ ਹੋਇਆ ਤੇ ਭਾਵੁਕ ਵੀ ਹੋਇਆ। ਇੱਕ ਜਗ੍ਹਾ ਤੇ ਤਾਂ ਮਨ ਇੰਨਾ ਕੁ ਟੁੱਟ ਗਿਆ ਕਿ ਅਸੀਂ ਕਈ ਵਾਰੀ ਸਹੁਰਿਆਂ ਨੂੰ ਦੋਸ਼ ਦੇਣ ਬਹਿ ਜਾਂਦੇ ਹਾਂ ਵੀ ਸਹੁਰੇ ਗਲਤ ਆ। ਦੇਖੋ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਸਾਰੀਆਂ ਧੀਆਂ ਵੀ ਗਲਤ ਨਹੀਂ ਹੁੰਦੀਆਂ ਤੇ ਸਾਰੇ ਸਹੁਰੇ ਵੀ ਗਲਤ ਨਹੀਂ ਹੁੰਦੇ। ਇੱਕ ਮਾਂ ਬਾ ਇੱਕ ਮਾਂ ਵੱਲੋਂ ਤਿੰਨ ਬੱਚੇ ਛੱਡ ਦਿੱਤੇ ਗਏ। ਬੜਾ ਹੀ ਮਨ ਨੂੰ ਦੁੱਖ ਹੋਇਆ ਕਿ ਜਿਸ ਟਾਈਮ ਤੇ ਉਹਨਾਂ ਬੱਚਿਆਂ ਨੂੰ ਮਾਂ ਦੀ ਲੋੜ ਸੀ, ਮਾਂ ਉਸ ਟਾਈਮ ਤੇ ਮਾਂ ਨੇ ਛੱਡਤਾ। ਜੋ ਮਾਂ ਨੇ ਕਹੀਆਂ ਉਹ ਪੂਰੀਆਂ ਕੀਤੀਆਂ, ਪਰ ਨਹੀਂ, ਸ਼ਾਇਦ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਸਾਡੀ ਔਲਾਦ ਨਾਲੋਂ ਵੱਧ ਸਾਨੂੰ ਆਪਾ ਹੋ ਗਿਆ। ਸੋ ਇਸ ਲਈ ਮੇਰੀ ਬੇਨਤੀ ਆ ਵੀ ਜਿੰਨਾ ਵੀ ਭੈਣਾਂ ਭਰਾਵਾਂ ਨਾਲ, ਵੀਰਾਂ ਨਾਲ, ਬਜ਼ੁਰਗਾਂ ਨਾਲ ਧੱਕਾ ਹੁੰਦਾ ਤੇ ਉਹ ਮੇਰਾ ਕੰਟੈਕਟ ਨੰਬਰ ਅਠਾਸੀ ਸੱਤ ਤੇਈ ਵੀਹ ਤਿੰਨ ਅੱਸੀ ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਤੇ ਤੁਹਾਡੀ ਧੱਕੇਸ਼ਾਹੀ ਨੂੰ ਰੋਕਣ ਵਾਸਤੇ, ਤੁਹਾਡੇ ਲੋਕਾਂ ਲਈ ਆਵਾਜ਼ ਬੁਲੰਦ ਕਰਨ ਵਾਸਤੇ ਮੈਂ ਇਸਤਰੀ ਵਿੰਗ ਖੋਸਾ ਯੂਨੀਅਨ ਦੀ ਜਿਹੜੀ ਪ੍ਰੈਜ਼ੀਡੈਂਟ ਬਣੀ ਆ, ਸਿਰਫ ਇਸ ਲਈ ਕਿ ਲੋਕਾਂ ਨੂੰ ਧਰਨੇ ਨਾ ਲਾਉਣੇ ਪੈਣ, ਲੋਕਾਂ ਨੂੰ ਮੁਜ਼ਾਹਰੇ ਨਾ ਕਰਨੇ ਪੈਣ, ਬੈਠ ਕੇ ਹੱਲ ਹੋਣ, ਸਾਨੂੰ ਥਾਣਿਆਂ ਕਚਹਿਰੀਆਂ ਦੇ ਵਿੱਚ ਨਾ ਰੁਲਣਾ ਪਵੇ। ਸੋ ਜਿਹੜੇ ਵੀ ਮੇਰੀ ਇਸ ਯੂਨੀਅਨ ਦਾ ਹਿੱਸਾ ਬਣਨਾ ਚਾਹੁੰਦੇ ਆ, ਉਹ ਭੈਣ ਭਰਾ ਵੀ ਮੇਰੇ ਨਾਲ ਸੰਪਰਕ ਕਰ ਸਕਦੇ ਆ, ਤੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ ਖਾਸ ਕਰਕੇ ਉਹ ਲੋਕ ਮੇਰੇ ਨਾਲ।